ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਸੋ ਕਈ ਦਿਨਾਂ ਦੀਆਂ ਆਪਣੇ ਬਾਤਾਂ ਚੱਲ ਰਹੀਆਂ ਸੀ। ਪਹਿਲਾਂ ਮੇਰੇ ਕੋਲੇ ਬੜੀ ਪਈਆਂ ਹੋਈਆਂ ਸੀ ਬਾਤਾਂ, ਉਹ ਮੈਂ ਕਿਹਾ ਚੱਲ ਇਹਨਾਂ ਨੂੰ ਪਾ ਦਈਏ। ਤੇ ਹੁਣ ਮੈਂ ਅੱਜ ਤੁਹਾਨੂੰ ਇੱਕ ਸੱਚੀ ਕਹਾਣੀ ਸੁਣਾਉਣ ਲੱਗੀ ਹਾਂ। ਜਿੰਨੀਆਂ ਵੀ ਮੈਂ ਤੁਹਾਨੂੰ ਕਹਾਣੀਆਂ ਸੁਣਾਈਆਂ ਨੇ, ਕੋਈ ਕਾਲਪਨਿਕ ਹੁੰਦੀ ਹੈ, ਨਹੀਂ ਸਾਰੀਆਂ ਤਕਰੀਬਨ ਸੱਚੀਆਂ ਨੇ। ਅੱਗੇ ਤੋਂ ਵੀ ਸੁਣਾਉਂਦੀ ਰਹੂੰਗੀ ਸੱਚੀਆਂ ਗੱਲਾਂ। ਸੋ ਮਾਣੋ ਆਨੰਦ ਫਿਰ ਕਹਾਣੀ ਦਾ। ਰਾਮ ਸਿਉਂ ਸਰਕਾਰੀ ਟੀਚਰ ਸੀ ਲੱਗਿਆ ਹੋਇਆ। ਜਿਹੜੀ ਉਹਦੀ ਘਰ ਵਾਲੀ ਸੀ, ਉਹ ਘਰੇ ਪਿੰਡ ਦੀਆਂ ਕੁੜੀਆਂ ਨੂੰ ਸਿਲਾਈ ਸਿਖਾਉਂਦੀ ਹੁੰਦੀ, ਯਾਨੀ ਕਿ ਸਿਲਾਈ ਸੈਂਟਰ ਉਹਨੇ ਘਰੇ ਖੋਲ੍ਹਿਆ ਹੋਇਆ ਸੀ, ਜਿਹਦੇ ਵਿੱਚ ਕੁੜੀਆਂ ਦੇ ਤਿੰਨ ਚਾਰ ਗਰੁੱਪ ਆਉਂਦੇ ਹੁੰਦੇ। ਤਾਂ ਆਪਦੇ ਉਹਦੇ ਦੋ ਬੇਟੀਆਂ ਸੀ, ਬੇਟਾ ਨਹੀਂ ਸੀ ਕੋਈ ਰਾਮ ਸਿੰਘ ਦੇ। ਉਹ ਬੇਟੀਆਂ ਦਾ 1.5 ਕੁ ਸਾਲ ਦਾ ਫਰਕ ਸੀ ਮਸਾਂ ਹੀ, ਦੋਵੇਂ ਇੱਕੋ ਜਿਹੀਆਂ ਹੀ ਤਕਰੀਬਨ, ਜਿਵੇਂ ਕਹਿੰਦੇ ਨੇ ਵੀ ਧੀਆਂ ਨੂੰ ਤਾਂ ਨਿੱਤ ਵਾਰ ਆਉਂਦਾ, ਦੋਨੇ ਜਵਾਨ ਸੀਗੀਆਂ। ਤੇ ਦੋਹਾਂ ਦਾ ਬਹੁਤ ਪਿਆਰ, ਇਕੱਠੀਆਂ ਨੇ ਖੇਲਣਾ ਤਾਂ ਖੇਲਣਾ ਤੇ ਖਾਣਾ ਪੀਣਾ ਸੌਣਾ ਇਕੱਠੀਆਂ ਦਾ। ਤਾਂ ਹੁਣ ਉਹ ਜਦੋਂ ਸਕੂਲ ਲਾਈਆਂ, ਰਾਮ ਸਿਉਂ ਆਪਦੇ ਨਾਲ ਉਹਨਾਂ ਨੂੰ ਉਸੇ ਸਕੂਲ 'ਚ ਐਡਮਿਸ਼ਨ ਦਵਾਤੀ ਜਿੱਥੇ ਉਹ ਪੜ੍ਹਾਉਂਦਾ ਸੀ। ਉੱਥੇ ਨਾਲ ਲੈ ਕੇ ਜਾਇਆ ਕਰੇ ਤੇ ਛੁੱਟੀ ਹੋਈ ਤੋਂ ਨਾਲ ਲਿਆਇਆ ਕਰੇ। ਤਾਂ ਹੁਣ ਪੜ੍ਹਦੀਆਂ ਨੇ ਕੁੜੀਆਂ, ਨਾਲੇ ਤਾਂ ਪੜ੍ਹਾਈ ਦੇ ਵਿੱਚ ਬਹੁਤ ਤੇਜ਼ ਨੇ ਕੁੜੀਆਂ, ਵੈਸੇ ਹੀ ਮੁੰਡਿਆਂ ਨਾਲੋਂ ਫਰਕ ਹੁੰਦਾ, ਤੇਜ਼ ਹੁੰਦੀਆਂ ਨੇ ਪੜ੍ਹਾਈ 'ਚ। ਉਹ ਪੜ੍ਹਨ 'ਚ ਵੀ ਤੇਜ਼ ਨੇ, ਘਰ ਦੇ ਕੰਮ 'ਚ ਵੀ ਸਾਰਾ ਉਹਨਾਂ ਦੀ ਜਾਣਕਾਰੀ ਹੈ ਉਹਨੂੰ ਵੀ ਹਾਂ, ਆਹ ਚੀਜ਼ ਕਿਵੇਂ ਬਣਾਉਣੀ ਆ ਚੁੱਲ੍ਹੇ 'ਤੇ, ਕੁੱਲ ਰੋਟੀ ਪਾਣੀ ਦਾ, ਤੇ ਨਾਲ ਮਾਂ ਤੋਂ ਸਿਲਾਈ ਸਿੱਖਦੀਆਂ। ਤੇ ਮਾਂ ਦੇਖ ਕੇ ਇੰਨਾ ਖੁਸ਼ ਹੁੰਦੀ ਵੀ ਸ਼ੁਕਰ ਕਰਦੀ, ਵਾਹਿਗੁਰੂ ਤੈਂ ਮੈਨੂੰ ਇੰਨੀਆਂ ਸਚਿਆਰੀਆਂ ਧੀਆਂ ਦਿੱਤੀਆਂ ਨੇ। ਤੇ ਪਿਓ ਨੂੰ ਵੀ ਬਹੁਤ ਮਾਣ ਸੀ ਵੀ ਮੇਰੀਆਂ ਧੀਆਂ ਵਰਗੀ ਕਿਸੇ ਦੀ ਧੀ ਨਹੀਂ ਹੋਣੀ। ਤਾਂ ਹੁਣ ਉਹ ਜਿਉਂ-ਜਿਉਂ ਵੱਡੀਆਂ ਹੋਈਆਂ, ਪੜ੍ਹਾਈ ਤੋਂ ਹਟ ਗਈਆਂ, ਪੜ੍ਹਨ ਹਟੀਆਂ, ਤਾਂ ਉਹ ਕਹਿਣ ਲੱਗੇ ਵੀ ਆਪਾਂ ਇਹਨਾਂ ਦਾ ਵਿਆਹ ਕਰ ਦਾਂਗੇ ਹੁਣ, ਵੀ ਗਾਹਾਂ ਆਪਾਂ ਨੌਕਰੀ ਨਹੀਂ ਕਰਵਾਉਂਦੇ, ਵੀ ਜੇ ਕਿਸੇ ਨੇ ਕਰਾਉਣੀ ਹੋਊ ਗਾਹਾਂ ਵਿਆਹ ਦਾਂਗੇ ਤਾਂ ਅਗਲਾ ਕਰਵਾ ਲਵੇ, ਆਪਾਂ ਨਹੀਂ ਨੌਕਰੀ 'ਤੇ ਲਾਉਂਦੇ। ਤਾਂ ਆਂਢੀ ਗੁਆਂਢੀ ਕਿਹਾ ਕਰਨ ਵੀ ਲੈ, ਜੇ ਰੱਬ ਤੈਨੂੰ ਇੱਕ ਪੁੱਤ ਦੇ ਦਿੰਦਾ ਰਾਮ ਸਿਆਂ, ਵੀ ਹੁਣ ਬਗਾਨੇ ਪੁੱਤ ਆ ਕੇ ਤੇਰਾ ਸਾਰਾ ਕੁਛ ਸਾਂਭਣਗੇ। ਉਹ ਕਹਿੰਦਾ, ਇਹ ਗੱਲ ਨਾ ਮੈਨੂੰ ਕਿਹੋ, ਤੁਸੀਂ ਤਾਂ ਇੱਕ ਪੁੱਤ ਦੀ ਗੱਲ ਕਰਦੇ ਹੋ, ਮੈਨੂੰ ਤਾਂ ਦੋ ਦਿੱਤੇ ਹੋਏ ਨੇ ਰੱਬ ਨੇ, ਮੇਰੇ ਪੁੱਤ ਨੇ ਦੋਵੇਂ, ਧੀਆਂ ਨਹੀਂ ਹਨ। ਤੇ ਵੀ ਮੈਨੂੰ ਇਹਨਾਂ 'ਤੇ ਬਹੁਤ ਮਾਣ ਹੈ। ਤਾਂ ਹੁਣ ਲੋਕ ਕਹਿਣ ਲੱਗੇ ਵੀ ਤੂੰ ਦੋਨਾਂ ਧੀਆਂ ਨੂੰ ਇੱਕ ਘਰੇ ਵਿਆਹ ਦੇ, ਇੱਕ ਨੂੰ ਵਿਆਹ ਕੇ ਸਹੁਰੀਂ ਤੋਰ ਦੀਂ, ਇੱਕ ਨੂੰ ਘਰੇ ਘਰ ਜਮਾਈ ਰੱਖ ਲਈਂ। ਉਹ ਕਹਿੰਦਾ ਵੀ ਮੈਂ ਇਹ ਕੰਮ ਵੀ ਨਹੀਂ ਕਰਨਾ।
ਵੀ ਜਿੰਨਾ ਚਿਰ ਸਾਡੇ ਨੈਣ ਪ੍ਰਾਣ ਚੱਲਦੇ ਨੇ, ਅਸੀਂ ਤਾਂ ਆਪਦੇ ਘਰੇ ਆਪਦਾ ਆਪ ਕਮਾਵਾਂਗੇ, ਖਾਵਾਂਗੇ, ਵੀ ਦੋਹਾਂ ਨੂੰ ਵਿਆਹ ਕੇ ਤੋਰੂੰਗਾ ਮੈਂ ਤਾਂ। ਚਲੋ ਜੀ, ਹੁਣ ਉਹਦੀ ਰਾਮ ਸਿਉਂ ਦੀ ਭੈਣ, ਜਾਣੀ ਕਿ ਵੱਡੀ ਕੁੜੀ ਦਾ ਨਾਂ ਸੁਖਵਿੰਦਰ ਹੁੰਦਾ, ਉਹਨੂੰ ਸੁੱਖੀ ਕਹਿੰਦੇ ਨੇ, ਛੋਟੀ ਦਾ ਨਾਂ ਜਸਵਿੰਦਰ ਹੁੰਦਾ, ਉਹਨੂੰ ਜੱਸੀ ਕਹਿੰਦੇ ਨੇ। ਤਾਂ ਹੁਣ ਉਹ ਸੁੱਖੀ ਉਹਨਾਂ ਦੀ ਭੂਆ ਰਿਸ਼ਤਾ ਲੈ ਕੇ ਆਉਂਦੀ ਹੈ ਆਪਦੀ ਗਾਹਾਂ ਅੰਗਲੀ ਸੰਗਲੀ ਸਹੁਰਿਆਂ ਵੱਲੋਂ। ਉਹ ਆ ਕੇ ਜਦੋਂ ਦੱਸਦੀ ਹੈ ਵੀ ਆਪਦੇ ਭਾਈ ਭਰਜਾਈ ਨੂੰ ਵੀ ਮੁੰਡਾ ਫੌਜ 'ਚ ਹੈ, ਇਕੱਲਾ ਹੀ ਮੁੰਡਾ ਹੈ, ਵੀ ਪਿਛਲੇ ਪਹਿਰ ਜੇ ਦਾ ਪਿਛਲੇ ਪਹਿਰੇ ਜੇ ਜਿਵੇਂ ਉਮਰ ਦੇ ਕਈ ਸਾਲ ਲੰਘ ਜਾਂਦੇ ਨੇ ਨਾ, 35, 38, 40, ਉਦੋਂ ਬੱਚਾ ਹੁੰਦਾ ਬਹੁਤ ਲੋਕਾਂ ਦੇ ਦੇਖੇ ਨੇ, ਉਹਨੂੰ ਕਹਿ ਦਿੰਦੇ ਨੇ ਵੀ ਪਿਛਲੀ ਉਮਰ ਦਾ ਜਵਾਕ ਹੈ। ਤਾਂ ਉਹ ਮੁੰਡਾ ਐਂ ਸੀ, ਬਸ ਇਕੱਲਾ ਹੀ ਮੁੰਡਾ ਸੀ ਉਹਨਾਂ ਦੇ, ਹੋਰ ਕੋਈ ਧੀ ਪੁੱਤ ਨਹੀਂ ਸੀ। ਉਹ ਮੁੰਡਾ ਫੌਜ 'ਚ ਸੀ ਰਵਿੰਦਰ। ਤਾਂ ਫੋਟੋਆਂ ਦਿਖਾਈਆਂ ਜਾਂਦੀਆਂ ਨੇ ਉੱਧਰ ਉੱਧਰ ਹੀ, ਰਿਸ਼ਤਾ ਦੋਹਾਂ ਧਿਰਾਂ ਨੂੰ ਪਸੰਦ ਆ ਜਾਂਦਾ। ਅਤੇ ਹੁਣ ਉਹ ਕਹਿਣ ਲੱਗੇ ਮੁੰਡੇ ਵਾਲੇ, ਉਹਦੇ ਮਾਂ ਬਾਪ, ਵੀ ਆਪਾਂ ਭਾਈ ਵਿਆਹ ਦੀ ਤਰੀਕ ਨਿਸ਼ਚਿਤ ਕਰ ਲਓ, ਵੀ ਫੇਰ ਸਾਡੇ ਮੁੰਡੇ ਨੇ ਉਸ ਟਾਈਮ ਨੂੰ ਆਪਦੀ ਅਰਜ਼ੀ ਲਾਉਣੀ ਹੈ ਛੁੱਟੀ ਵਾਸਤੇ, ਵੀ ਉਦੋਂ ਛੁੱਟੀ ਆਊਗਾ ਉਹ ਵਿਆਹ ਵਾਸਤੇ, ਇਸ ਲਈ ਆਪਾਂ ਕੋਈ ਦਿਨ ਫਿਕਸ ਕਰ ਲਓ ਵਿਆਹ ਦਾ। ਚਲੋ ਜੀ, ਵਿਆਹ ਦੀ ਤਰੀਕ ਰੱਖੀ ਜਾਂਦੀ ਹੈ। ਹੁਣ ਬੜੇ ਚਾਵਾਂ ਨਾਲ ਤਿਆਰੀਆਂ ਹੋ ਰਹੀਆਂ ਨੇ ਰਵਿੰਦਰ ਅਤੇ ਸੁੱਖੀ ਦੇ ਵਿਆਹ ਦੀਆਂ। ਹੁਣ ਮੁੰਡਿਆਂ ਕੁੜੀਆਂ ਨੂੰ ਹੁੰਦਾ ਹੀ ਹੈ ਇਹ, ਨੈਚੁਰਲੀ ਨੇ ਇਹ ਚੀਜ਼ਾਂ, ਮਨ 'ਚ ਅਰਮਾਨ ਹੁੰਦੇ ਨੇ। ਹੁਣ ਸੁੱਖੀ ਵੀ ਆਪਦੇ ਮਨ 'ਚ ਰਵਿੰਦਰ ਬਾਰੇ ਉਹਦੇ ਵੀ ਅਰਮਾਨ ਨੇ ਵੀ ਮੈਂ ਆਪਦੀ ਲਾਈਫ ਨੂੰ ਐਂ ਚਲਾਊਂਗੀ, ਐਂ ਚਲਾਊਂਗੀ। ਉਹ ਵੀ ਬੜੇ ਸੁਪਨੇ ਦੇਖਦੀ ਹੈ ਰਵਿੰਦਰ ਨਾਲ। ਚਲੋ ਜੀ, ਜਦੋਂ ਰਵਿੰਦਰ ਛੁੱਟੀ ਆ ਜਾਂਦਾ ਤਾਂ ਉਹਦੀ ਭੂਆ ਜਾਂਦੀ ਹੈ ਉਹਨਾਂ ਦੇ ਘਰੇ ਵਿਚੋਲਣ। ਤਾਂ ਉਹ ਰਵਿੰਦਰ ਉਹਨੂੰ ਕਹਿ ਦਿੰਦਾ ਉਹਦੀ ਭੂਆ ਨੂੰ, ਕਹਿੰਦਾ ਵੀ ਕੁੜੀ ਤਾਂ ਮੈਨੂੰ ਪਸੰਦ ਹੈ, ਵੀ ਪਰ ਕੋਈ ਹੋਰ ਨਹੀਂ ਸੀ ਕੁੜੀ? ਤਾਂ ਉਹਦੀ ਭੂਆ ਕਹਿੰਦੀ ਤੈਨੂੰ ਪਸੰਦ ਨਹੀਂ? ਕਹਿੰਦਾ ਮੈਨੂੰ ਤਾਂ ਪਸੰਦ ਹੈ। ਕਹਿੰਦੀ ਹੋਰ ਫਿਰ ਕੋਈ ਦੋਸਤ ਵਾਸਤੇ ਰਿਸ਼ਤਾ ਮੰਗਦਾ? ਕਹਿੰਦਾ ਵੀ ਨਹੀਂ, ਮੈਂ ਤਾਂ ਵੈਸੇ ਹੀ ਗੱਲ ਕਰਤੀ। ਹੁਣ ਜਦੋਂ ਉਹਨੇ ਇਹ ਗੱਲ ਵੀ ਦੇਖੀ ਜਾਵੇ ਤਾਂ ਡੂੰਘੀ ਸੀ, ਵੀ ਹੋਰ ਨਹੀਂ ਕੋਈ ਕੁੜੀ, ਵੀ ਇਹਦਾ ਮਤਲਬ ਉਹਨੂੰ ਪਸੰਦ ਨਹੀਂ ਕਿਤੇ ਨਾ ਕਿਤੇ। ਤਾਂ ਉਹਨੇ ਭੂਆ ਨੇ ਸੋਚਿਆ ਵੀ ਆਪਦੇ ਭਾਈ ਭਰਜਾਈ ਦੇ ਕੰਨੀ ਪਾਵਾਂ ਇਹ ਗੱਲ। ਉਹ ਆਈ, ਆ ਕੇ ਉਹਨੇ ਆਪਦੇ ਭਾਈ ਭਰਜਾਈ ਨੂੰ ਦੱਸਿਆ ਵੀ ਭਾਈ ਉਹ ਮੁੰਡਾ ਐਂ ਕਹਿੰਦਾ ਰਵਿੰਦਰ ਵੀ ਕੁੜੀ ਹੋਰ ਨਹੀਂ ਸੀ ਕੋਈ। ਕਹਿੰਦੀ ਮੈਂ ਤਾਂ ਸੋਚਦੀ ਹਾਂ ਵੀ ਕੱਲ੍ਹ ਨੂੰ ਜਵਾਬ ਦਿੰਦੇ ਫਿਰਨ ਜਾਂ ਛੱਡ ਛਡਈਆ ਕਰੇ ਇਹੋ ਜਿਹੇ ਬੰਦਾ, ਵੀ ਬੰਦੇ ਤਾਂ ਉਹ ਬਹੁਤ ਵਧੀਆ ਨੇ। ਵੀ ਛੋਟੀ ਜੱਸੀ ਸੀ, ਉਹ ਬਹੁਤ ਸੋਹਣੀ ਸੀ ਵੱਡੀ ਨਾਲੋਂ, ਸੁੱਖੀ ਉਨੀ ਸੋਹਣੀ ਹੈ ਨਹੀਂ ਸੀ, ਸਿਆਣੀਆਂ ਦੋਨੇ ਸੀ ਰਕਾਨਾਂ।
ਤੇ ਉਹ ਕਹਿਣ ਲੱਗੀ ਵੀ ਆਪਾਂ ਤਾਂ ਵਿਆਹ ਹੀ ਕਰਨਾ, ਆਪਾਂ ਦੂਜੀ ਦੀ ਫੋਟੋ ਦਿਖਾ ਦਿੰਦੇ ਹਾਂ, ਨਾਲ ਮੈਂ ਜੱਸੀ ਦੀ ਵੀ ਲੈ ਜਾਂਦੀ ਹਾਂ। ਭਾਈ ਸਲਾਹ ਕਰਕੇ ਉਹ ਜੱਸੀ ਦੀ ਫੋਟੋ ਵੀ ਲੈ ਗਈ। ਤਾਂ ਹੁਣ ਗਾਹਾਂ ਰਵਿੰਦਰ ਨੇ ਜੱਸੀ ਪਸੰਦ ਕਰ ਲਈ ਵੀ ਹਾਂ, ਮੈਨੂੰ ਆਹ ਕੁੜੀ ਪਸੰਦ ਆ, ਇਹਦੇ ਨਾਲ ਵਿਆਹ ਕਰਾ ਲੂੰਗਾ। ਚਲੋ ਜੀ, ਤਿਆਰੀਆਂ ਹੋ ਹੀ ਰਹੀਆਂ ਸੀ ਵਿਆਹ ਦੀਆਂ। ਸੁੱਖੀ ਦੀ ਥਾਂ 'ਤੇ ਹੁਣ ਜੱਸੀ ਦਾ ਨੰਬਰ ਲੱਗ ਗਿਆ। ਹੁਣ ਸੁੱਖੀ ਦੇ ਮਨ 'ਚ ਇੰਨੇ ਅਰਮਾਨ ਬਣੇ ਹੋਏ ਸੀ, ਹੁਣ ਉਹ ਬਹੁਤ ਅੰਦਰੋਂ ਅੰਦਰੀ ਦੁਖੀ ਹੁੰਦੀ ਹੈ, ਆਪਦੀ ਭੈਣ 'ਤੇ ਖਾਰ ਖਾਂਦੀ ਹੈ, ਕਿਉਂਕਿ ਇਹ ਤਾਂ ਸੁਭਾਵਿਕ ਹੀ ਵੀ ਹੁੰਦੀਆਂ ਨੇ ਗੱਲਾਂ ਵੀ ਹੋਣਾ ਹੀ ਹੋਣਾ ਸੀ। ਫਿਰ ਜਦੋਂ ਉਹ ਸੋਚਦੀ ਹੈ ਵੀ ਇਹਨੇ ਮੇਰੀ ਮੰਗ 'ਤੇ ਡਾਕਾ ਮਾਰ ਲਿਆ, ਫਿਰ ਉਹ ਸੋਚਦੀ ਹੈ ਵੀ ਇਹ ਤੇਜ਼ ਹੈ, ਵੀ ਹੋ ਸਕਦਾ ਇਹਨੇ ਮੇਰੇ ਤੋਂ ਅੱਗੋਂ ਪਿੱਛੋਂ ਇਹਨੇ ਕੋਈ ਇਹੋ ਜਿਹੀ ਗੱਲਬਾਤ, ਕੋਈ ਇਹੋ ਜਿਹਾ ਕੰਮ ਕਰਿਆ ਵੀ ਜਿਹਦੇ ਨਾਲ ਉਹਨਾਂ ਨੇ ਇਹਨੂੰ ਪਸੰਦ ਕਰ ਲਿਆ, ਮੈਨੂੰ ਨਕਾਰਤਾ। ਅਤੇ ਹੁਣ ਉਹ ਅੰਦਰੋਂ ਅੰਦਰੀ ਉਦਾਸ ਬਹੁਤ ਰਹਿੰਦੀ ਆ, ਆਪਦੀ ਮਾਂ ਨਾਲ ਵੀ ਲੜਦੀ ਆ ਵੀ ਤੁਸੀਂ ਇਹ ਕੀ ਕੀਤਾ, ਮੇਰੇ ਬਾਰੇ ਕੁਛ ਨਹੀਂ ਸੋਚਿਆ, ਇਹਦੇ ਬਾਰੇ ਸੋਚਿਆ। ਉਹ ਕਹਿੰਦੇ ਵੀ ਨਹੀਂ ਧੀਏ, ਵਿਆਹ ਤਾਂ ਦੋਹਾਂ ਦਾ ਹੀ ਕਰਨਾ ਸੀ, ਵੀ ਤੈਨੂੰ ਹੋਰ ਬਥੇਰਾ ਵਧੀਆ ਮਿਲੂਗਾ। ਉਹ ਕਹਿੰਦੀ ਜੋ ਮਰਜ਼ੀ ਕਹੋ, ਹੁਣ ਤਾਂ ਕਹਿੰਦੀ ਵੀ ਮੈਂ ਮੰਗ ਛੱਡੀ ਹੋਈ ਵੱਜੂਗੀ, ਅਤੇ ਵੀ ਮੈਂ ਤਾਂ ਉਹਦੀ ਛੱਡੀ ਹੋਈ ਮੰਗ ਵੱਜੂਗੀ। ਹੁਣ ਵਿਆਹ ਦਾ ਦਿਨ ਆ ਜਾਂਦਾ ਹੈ। ਵਿਆਹ ਦੇ ਵਿੱਚ ਚਲੋ ਉਹ ਕਿਸੇ ਵੀ ਰਸਮ ਦੇ ਵਿੱਚ ਮੂਹਰੇ ਨਹੀਂ ਹੁੰਦੀ ਸੁੱਖੀ, ਕਿਉਂ ਕਿੱਥੇ ਤਾਂ ਉਹ ਆਪਦੇ ਵਿਆਹ ਦੇ ਸੁਪਨੇ ਲੈ ਰਹੀ ਸੀ ਉਸ ਮੁੰਡੇ ਨਾਲ, ਰਵਿੰਦਰ ਨਾਲ, ਕਿੱਥੇ ਉਹਨੂੰ ਜਵਾਬ ਮਿਲ ਗਿਆ, ਭੈਣ ਦਾ ਵਿਆਹ ਹੋ ਰਿਹਾ। ਤਾਂ ਉਹ ਹੁਣ ਕਿਸੇ ਵੀ ਫੰਕਸ਼ਨ ਦੇ ਜੋ ਵੀ ਉਹਦੇ ਕਰਨ ਵਾਲੇ ਕਾਰ ਵਿਹਾਰ ਸੀ ਸਾਲੀ ਵਾਲੇ, ਉਹ ਕਿਤੇ ਨਹੀਂ ਜਾਂਦੀ ਮੂਹਰੇ, ਕੁਛ ਨਹੀਂ ਕਰਦੀ। ਚਲੋ ਵਿਆਹ ਹੋ ਜਾਂਦਾ ਹੈ। ਵਿਆਹ ਤੋਂ ਬਾਅਦ ਜਦੋਂ ਹੁਣ ਉਹ ਰਵਿੰਦਰ ਅਤੇ ਜੱਸੀ ਮਿਲਣ ਆਉਂਦੇ ਨੇ, ਤਾਂ ਉਹਨੂੰ ਪਤਾ ਹੁੰਦਾ ਵੀ ਅੱਜ ਉਹਨਾਂ ਨੇ ਆਉਣਾ ਜਾਂ ਉਹਨਾਂ ਨੂੰ ਆਉਂਦਿਆਂ ਨੂੰ ਦੇਖ ਕੇ ਪਹਿਲਾਂ ਹੀ ਘਰੋਂ ਆਪਦੀ ਸਹੇਲੀ ਦੇ ਘਰੇ ਚਲੀ ਜਾਂਦੀ ਹੈ। ਤਾਂ ਜਦੋਂ ਦੋ ਚਾਰ ਵਾਰੀ ਐਂ ਹੋਇਆ, ਤਾਂ ਇੱਕ ਵਾਰੀ ਰਵਿੰਦਰ ਛੁੱਟੀ ਆਇਆ ਹੋਇਆ, ਉਹ ਇਕੱਲਾ ਆਇਆ, ਜੱਸੀ ਤੋਂ ਬਿਨਾਂ ਦੱਸੇ ਇਕੱਲਾ ਆਇਆ ਅਤੇ ਸੁੱਖੀ ਨੂੰ ਬਿਠਾ ਕੇ ਉਹਨੇ ਕਿਹਾ ਵੀ ਦੇਖ, ਤੇਰਾ ਮੇਰਾ ਰਿਸ਼ਤਾ ਲਿਖਿਆ ਹੀ ਨਹੀਂ ਸੀ ਹੋਇਆ, ਵੀ ਸੰਜੋਗ ਤੇਰੀ ਭੈਣ ਨਾਲ ਲਿਖੇ ਹੋਏ ਸੀ ਮੇਰੇ। ਉਹ ਤਾਂ ਹਾਲੇ ਇੰਨੀ ਕੁ ਗੱਲ ਕਹਿੰਦਾ, ਉਹਨੂੰ ਕਹਿੰਦੀ ਖਬਰਦਾਰ ਜੇ ਮੈਨੂੰ ਬੁਲਾਇਆ, ਮੇਰਾ ਤੇਰਾ ਕੋਈ ਰਿਸ਼ਤਾ ਨਹੀਂ, ਜੇ ਤੂੰ ਸੋਚਦਾ ਹੋਵੇਂ ਮੈਂ ਤੈਨੂੰ ਬੁਲਾਊਂ, ਮੈਂ ਨਹੀਂ ਕਹਿੰਦੀ ਤੈਨੂੰ ਬੁਲਾਉਂਦੀ, ਔਰ ਜਿਹੜੀਆਂ ਤੈਂ ਮੇਰੇ ਨਾਲ ਕੀਤੀਆਂ ਨੇ ਤੂੰ ਭੁਗਤੇਂਗਾ। ਅਤੇ ਉੱਠ ਕੇ ਚਲੀ ਜਾਂਦੀ ਹੈ। ਚਲੋ ਹੁਣ ਰਵਿੰਦਰ ਵੀ ਸਮਝ ਗਿਆ ਵੀ ਇਹ ਤਾਂ ਗੁੱਸਾ ਹੀ ਬਹੁਤ ਕਰੀ ਬੈਠੀ ਹੈ। ਤਾਂ ਹੁਣ ਕੁਛ ਕੁ ਟਾਈਮ ਬਾਅਦੋਂ ਜਦੋਂ ਰਵਿੰਦਰ ਤਾਂ ਚਲਿਆ ਜਾਂਦਾ ਛੁੱਟੀ ਤੋਂ ਬਾਅਦ, ਉਹਨਾਂ ਦੇ ਘਰੇ ਇੱਕ ਬੇਟੀ ਜਨਮ ਲੈਂਦੀ ਹੈ ਜੱਸੀ ਲਵੇ। ਤਾਂ ਫਿਰ ਰਵਿੰਦਰ ਛੁੱਟੀ ਆਉਂਦਾ, ਆ ਕੇ ਬਹੁਤ ਵੱਡਾ ਫੰਕਸ਼ਨ ਰੱਖਦੇ ਨੇ, ਕਿਉਂ ਰਵਿੰਦਰ ਦੇ ਜਨਮ ਤੋਂ ਬਾਅਦ ਹੁਣ ਇਸੇ ਧੀ ਦਾ, ਉਹਦੀ ਦਾ ਜਨਮ ਹੋਇਆ ਸੀ ਇੰਨੇ ਸਾਲਾਂ ਬਾਅਦ। ਤਾਂ ਉਹ ਫੰਕਸ਼ਨ ਰੱਖਦੇ ਨੇ, ਤਾਂ ਜੱਸੀ ਦੇ ਮਾਂ ਪਿਓ ਜਾਂਦੇ ਨੇ, ਤਾਂ ਜੱਸੀ ਕਹਿੰਦੀ ਮੈਂ ਨਹੀਂ ਜਾਂਦੀ। ਉਹਦੀ ਮਾਂ ਕਹਿੰਦੀ ਜਾਂਦੀ ਕਿਉਂ ਨਹੀਂ? ਉਹ ਕਹਿੰਦੀ ਤੈਨੂੰ ਪਤਾ ਤਾਂ ਹੈ, ਮੈਂ ਕਹਿੰਦੀ ਉੱਥੇ ਕੀ ਕਰੂੰਗੀ? ਕਹਿੰਦੀ ਮੈਂ ਇਹ ਦੇਖਣ ਜਾਊਂਗੀ ਵੀ ਜਿਹਨੇ ਮੈਨੂੰ ਛੱਡਤਾ ਵੀ ਉਹ ਇੰਨੀਆਂ ਖੁਸ਼ੀਆਂ ਮਨਾ ਰਿਹਾ ਮੇਰੀ ਭੈਣ ਤੇ ਉਹਦੇ ਨਾਲ ਮਨਾ ਰਹੀ ਹੈ। ਤਾਂ ਉਹਦੀ ਮਾਂ ਨੇ ਬਹੁਤ ਕਿਹਾ, ਕਹਿੰਦੀ ਤੂੰ ਐਡਾ ਗੁੱਸਾ ਹਲੇ ਵੀ ਲਈ ਬੈਠੀ ਐ ਇੰਨੇ ਚਿਰ ਦਾ, ਕਹਿੰਦੀ। ਤਾਂ ਉਦੋਂ ਨੂੰ ਉਹਦੇ ਵਿਆਹ ਨੂੰ 2 ਸਾਲ ਹੋ ਜਾਂਦੇ ਨੇ ਜੱਸੀ ਦੇ ਨੂੰ। ਜਦੋਂ ਜੱਸੀ ਨੂੰ ਦੱਸੀ ਇਹ ਗੱਲ ਉਹਦੀ ਮਾਂ ਨੇ, ਜੱਸੀ ਕਹਿਣ ਲੱਗੀ ਵੀ ਮਾਂ, ਤੁਸੀਂ ਮੈਨੂੰ ਅੱਜ ਦੱਸਦੇ ਹੋ ਇਹ ਗੱਲ, ਉਦੋਂ ਕਿਉਂ ਨਾ ਦੱਸੀ ਵੀ ਇਹਦੇ ਮਨ 'ਚ ਇੰਨਾ ਗੁੱਸਾ ਹੈ? ਕਹਿੰਦੀ ਮੈਂ ਪਿੱਛੇ ਹਟ ਜਾਂਦੀ। ਕਹਿੰਦੀ ਮੈਨੂੰ ਤਾਂ ਐਂ ਸੀ ਵੀ ਤੁਸੀਂ ਮੇਰਾ ਵਿਆਹ ਕਰ ਰਹੇ ਹੋ, ਕਹਿੰਦੀ ਮੈਂ ਚੁੱਪ ਕਰਕੇ ਕਰਾ ਲਿਆ। ਕਹਿੰਦੀ ਮੈਨੂੰ ਕੀ ਪਤਾ ਸੀ ਵੀ ਇਹਦੇ ਮਨ 'ਚ ਇੰਨੀ ਮੇਰੇ ਪ੍ਰਤੀ ਜ਼ਹਿਰ ਹੈ, ਕਹਿੰਦੀ ਇਹ ਤਾਂ ਮੈਨੂੰ ਬੁਲਾਉਂਦੀ ਨਹੀਂ ਤਾਂ ਹੀ। ਕਹਿੰਦੀ ਵੀ ਪਰ ਹੁਣ ਤਾਂ ਮਾਂ ਹੋ ਵੀ ਨਹੀਂ ਸਕਦਾ ਕੁਛ। ਤੇ ਚਲੋ ਜੀ, ਐਨੇ ਨੂੰ ਉਹਦੀ ਮਾਂ ਨੇ ਜਦੋਂ ਉਹਨੂੰ ਕਿਹਾ ਵੀ ਭਾਈ ਤੈਂ ਨਾਲ ਜਾਣਾ ਹੈ, ਜੱਸੀ ਨੂੰ ਕਿਹਾ, ਸੁੱਖੀ ਨੂੰ ਕਿਹਾ, ਉਹ ਕਹਿੰਦੀ ਮੇਰਾ ਤਾਂ ਕੋਈ ਨਹੀਂ ਕੁਛ ਲੱਗਦਾ, ਕਹਿੰਦੀ ਮੇਰੇ ਵੱਲੋਂ ਤਾਂ ਉਹ ਸਾਰੇ ਬਿੰਦ ਨੂੰ ਮਰਦੇ ਹੁਣ ਮਰ ਜਾਣ, ਇੱਥੋਂ ਤੱਕ ਕਹਿ ਦਿੰਦੀ ਹੈ, ਜਿਵੇਂ ਕੋਈ ਰੱਬ ਸੁਣਦਾ ਹੁੰਦਾ ਹੈ। ਤਾਂ ਫੰਕਸ਼ਨ ਹੋ ਹਟਿਆ, ਕੁਛ ਦਿਨਾਂ ਬਾਅਦ ਆਪਦੀ ਧੀ ਨੂੰ ਤਾਂ ਉਹ ਘਰੇ ਛੱਡ ਗਿਆ ਆਪਦੇ ਸੱਸ ਸਹੁਰੇ ਕੋਲੇ। ਜੱਸੀ ਤੇ ਰਵਿੰਦਰ ਮੋਟਰਸਾਈਕਲ ਤੇ ਆਪਦੀ ਨਣਦ ਕੋਲੇ ਮਿਲਣ ਜਾਂਦੀ ਹੈ ਉਹ। ਤਾਂ ਰਾਹ 'ਚ ਉਹਨਾਂ ਦਾ ਅਚਾਨਕ ਹੀ ਕੋਈ ਟਰਾਲਾ ਦੇ ਵਿੱਚ ਬਾਈਕ ਉਹਨਾਂ ਦੀ ਵੱਜਦੀ ਹੈ ਤੇ ਬਹੁਤ ਜ਼ਬਰਦਸਤ ਟੱਕਰ ਹੁੰਦੀ ਹੈ ਕਿ ਦੋਵੇਂ ਮੌਕੇ 'ਤੇ ਹੀ ਮਾਰੇ ਜਾਂਦੇ ਨੇ। ਚਲੋ ਖਬਰ ਮਿਲਦੀ ਆ ਵੀ ਮਰ ਗਏ ਜੀ ਦੋਨੇ, ਤੁਹਾਡੇ ਤਾਂ ਧੀ ਵੀ ਮੁੱਕ ਗਈ, ਜਮਾਈ ਵੀ ਮੁੱਕ ਗਿਆ। ਤਾਂ ਹੁਣ ਬੁਰਾ ਤਾਂ ਸਭ ਨੂੰ ਹੀ ਲੱਗਣਾ ਸੀ, ਛੋਟੀ ਜਿਹੀ ਬੱਚੀ ਹੈ, ਕੁਛ ਕੁ ਮਹੀਨਿਆਂ ਦੀ ਉਹਦੀ। ਤਾਂ ਹੁਣ ਇੱਧਰੋਂ ਉਹਦਾ ਸੁੱਖੀ ਦਾ ਵੀ ਵਿਆਹ ਹੋ ਜਾਂਦਾ ਹੈ। ਉਹਦਾ ਵੀ ਮੁੰਡਾ ਜਿਹਨੂੰ ਨਾਲ ਵਿਆਹੁੰਦੇ ਨੇ ਉਹਨੂੰ, ਉਹ ਵੀ ਟੀਚਰ ਲੱਗਿਆ ਹੁੰਦਾ, ਸਰਕਾਰੀ ਜੋਬ 'ਤੇ ਹੁੰਦਾ। ਤਾਂ ਹੁਣ ਜੱਸੀ ਜਦੋਂ ਖਬਰ ਸੁਣਦੀ ਹੈ ਸੁੱਖੀ, ਉਹਨੂੰ ਬੁਰੀ ਬਹੁਤ ਲੱਗਦੀ ਹੈ ਗੱਲ ਵੀ ਲੈ ਚਾਹੇ ਮੈਂ ਬੁਲਾਉਂਦੀ ਬੋਲਦੀ ਨਹੀਂ ਸੀ, ਕੁਛ ਵੀ ਨਹੀਂ ਸੀ, ਮੇਰੇ ਮਨ 'ਚ ਜਿੰਨੀ ਵੀ ਜ਼ਹਿਰ ਸੀ ਉਹਦੇ ਪ੍ਰਤੀ ਉਹ ਵੀ ਜਾਇਜ਼ ਸੀ ਵੀ, ਪਰ ਆਹ ਕੰਮ ਨਹੀਂ ਸੀ ਹੋਣਾ ਚਾਹੀਦਾ, ਵੀ ਇਹ ਤਾਂ ਨਹੀਂ ਸੀ ਮੈਂ ਚਾਹੁੰਦੀ, ਵੀ ਰੱਬ ਨੇ ਇਹ ਗਲਤ ਕੀਤਾ ਹੈ। ਤਾਂ ਹੁਣ ਜਦੋਂ ਰਾਮ ਸਿੰਘ ਤੇ ਉਹਦੇ ਘਰ ਵਾਲੀ ਆਪਦੀ ਦੋਹਤੀ ਨੂੰ, ਕਿਉਂਕਿ ਉਹਦੇ ਦਾਦਾ ਦਾਦੀ ਥੋੜ੍ਹੇ ਵੱਧ ਉਮਰ ਦੇ ਹੁੰਦੇ ਨੇ, ਉਹਨਾਂ ਨੂੰ ਕਹਿੰਦੇ ਵੀ ਹੁਣ ਤੁਸੀਂ ਆਪਦੇ ਪੁੱਤ ਨੂੰ ਰੋਵੋਗੇ, ਨੂੰਹ ਨੂੰ ਰੋਵੋਗੇ, ਥੋਤੋਂ ਇਹ ਬੱਚੀ ਕਿੱਥੋਂ ਪਲੂਗੀ, ਵੀ ਅਸੀਂ ਲੈ ਜਾਂਦੇ ਹਾਂ, ਵੀ ਤੁਹਾਡੇ ਕੋਲ ਆਉਂਦੇ ਜਾਂਦੇ ਰਹਾਂਗੇ, ਜਦੋਂ ਵੀ ਤੁਹਾਡਾ ਜੀ ਚਿੱਤ ਕਰਦਾ ਅਸੀਂ ਤੁਹਾਨੂੰ ਮਿਲਾ ਕੇ ਲੈ ਜਿਆ ਕਰਾਂਗੇ। ਚਲੋ ਜੀ, ਉਹ ਬੱਚੇ ਨੂੰ ਨਾਨਕੇ ਉਹਦੇ ਲੈ ਆਉਂਦੇ ਨੇ, ਨਾਨਾ ਨਾਨੀ। ਤਾਂ ਹੁਣ ਉਹ ਕੁੜੀ ਉੱਥੇ ਪਲਦੀ ਹੈ। ਤਾਂ ਇੱਕ ਦਿਨ ਸੁੱਖੀ ਆਈ ਮਿਲਣ ਵੱਡੀ, ਉਹਨੇ ਆ ਕੇ ਦੇਖਿਆ ਵੀ ਮੇਰੀ ਮਾਂ ਤਾਂ ਇਹਨੂੰ ਬਹੁਤ ਤੰਗ ਹੋ ਕੇ ਪਾਲ ਰਹੀ ਹੈ। ਉਹਨੂੰ ਕੁੜੀ 'ਤੇ ਤਰਸ ਆਉਂਦਾ। ਉਹ ਕਹਿੰਦੀ, ਮਾਂ, ਜੇ ਇਹਨੂੰ ਮੈਂ ਲੈ ਜਾਂ, ਮੈਂ ਪਾਲ ਲਾਂ। ਉਹ ਕਹਿੰਦੀ, ਭਾਈ ਦੇਖ ਲੈ, ਤੂੰ ਲੈ ਜਾ, ਵੀ ਜੇ ਪਾਲ ਲੇਂਗੀ, ਵੀ ਤੇਰੇ ਮਨ 'ਚ ਤਾਂ ਇਹਦੀ ਮਾਂ ਪ੍ਰਤੀ ਇੰਨਾ ਰੋਸ ਤੀ। ਉਹ ਕਹਿੰਦੀ, ਮਾਂ, ਇਹ ਗੱਲਾਂ ਛੱਡ, ਕਹਿੰਦੀ ਖਤਮ ਨੇ ਤਾਂ ਗੱਲਾਂ, ਵੀ ਮੈਨੂੰ ਹੁਣ ਇਹ 'ਤੇ ਤਰਸ ਆਉਂਦਾ ਵੀ ਬਿਨ ਮਾਂ ਪਿਓ ਦੀ ਧੀ, ਵੀ ਮੈਂ ਇਹਨੂੰ ਪਾਲ ਲੈਂਦੀ ਹਾਂ। ਉਹ ਕਹਿੰਦੇ ਵੀ ਚੱਲ ਲੈ ਜਾ। ਚਲੋ ਜੀ, ਜਦੋਂ ਉਹਦੀ ਭੂਆ ਨੂੰ ਪਤਾ ਲੱਗਿਆ, ਹਲੇ ਉਹਨੇ ਵੀ ਕਿਹਾ, ਕਹਿੰਦੀ ਤੁਸੀਂ ਉਹਨੂੰ ਕਿਉਂ ਚੁਕਾਤੀ, ਕਹਿੰਦੀ ਕੁੜੀ ਪਾਲੀ ਸੀ, ਬੱਚੇ ਦਾ ਨਾਂ, ਕਹਿੰਦੀ ਤੁਸੀਂ ਪਾਲੀ ਉਹਨੂੰ ਕਿਉਂ ਚੁਕਾਤੀ ਸੁੱਖੀ ਨੂੰ, ਕਹਿੰਦੀ ਇਹਦੀ ਮਾਂ ਨਾਲ ਤਾਂ ਉਹ ਇੰਨੀ ਖਾਰ ਖਾਂਦੀ ਸੀ, ਜੇ ਉਹਨੇ ਬੱਚੇ ਨੂੰ ਅਹਰ ਸਹਰ ਕਰਤੀ ਫੇਰ? ਉਹਦੇ ਮਾਂ-ਬਾਪ ਕਹਿੰਦੇ ਵੀ ਨਹੀਂ, ਹੁਣ ਉਹ ਸੁਧਰੀ ਹੋਈ ਆ, ਵੀ ਹੁਣ ਨਹੀਂ ਉਹ ਕਰਦੀ ਇਹੋ ਜਿਹਾ ਕੁਛ। ਚਲੋ ਜੀ, ਉੱਥੇ ਕੁੜੀ ਪਲਦੀ ਹੈ। ਇੰਨੇ ਇੱਕ ਸੁੱਖੀ ਦੇ ਘਰੇ ਵੀ ਇੱਕ ਬੇਟੀ ਜਨਮ ਲੈਂਦੀ ਹੈ। ਹੁਣ ਉਹ ਦੋਹਾਂ ਧੀਆਂ ਨੂੰ ਪਾਲਦੀ ਆ, ਭਾਵੇਂ ਉਹਨਾਂ ਦੀ ਉਮਰ ਦਾ ਫਰਕ ਸੀ ਦੋਹਾਂ ਕੁੜੀਆਂ ਦਾ, ਫੇਰ ਵੀ ਉਹ ਦੋਹਾਂ ਨੂੰ ਪਾਲ ਰਹੀ ਹੈ, ਪੜ੍ਹਾ ਰਹੀ ਹੈ, ਬਰਾਬਰ ਰੱਖਦੀ ਹੈ। ਜਿਵੇਂ ਇਹਨਾਂ ਦੀਆਂ ਮਾਵਾਂ ਦਾ, ਉਹਨਾਂ ਦੀਆਂ ਦਾ, ਜੱਸੀ ਤੇ ਸੁੱਖੀ ਦਾ ਪਿਆਰ ਸੀ, ਐਵੇਂ ਹੀ ਹੁਣ ਉਹ ਕੁੜੀਆਂ ਦਾ ਪਿਆਰ ਹੈ, ਪਾਲੀ ਦਾ ਤੇ ਸੁੱਖੀ ਦੀ ਧੀ ਨੀਤੂ ਦਾ। ਹੁਣ ਦੋਨੇ ਉਹਨਾਂ ਵਾਂਗੂ ਹੀ ਇਕੱਠੀਆਂ ਨੇ, ਖਾਣਾ ਪੀਣਾ, ਖੇਲਣਾ, ਪੜ੍ਹਨ ਜਾਣਾ, ਸੌਣਾ ਵੀ ਇਕੱਠੀਆਂ ਨੇ, ਉਵੇਂ ਹੀ ਪਿਆਰ। ਤਾਂ ਜਦੋਂ ਉਹ ਥੋੜ੍ਹੀ ਵੱਡੀ ਹੋ ਜਾਂਦੀ ਹੈ ਪਾਲੀ, ਤਾਂ ਉਹਨੂੰ ਸਾਰੇ ਦੱਸਦੇ ਨੇ ਆਲੇ ਦੁਆਲੇ ਉਹਨੂੰ ਲੋਕ, ਆਂਢੀ ਗੁਆਂਢੀ, ਵੀ ਇਹਨੇ ਤਾਂ ਤੇਰੀ ਮਾਂ ਨਾਲ ਐਂ ਕਰਿਆ, ਵੀ ਤੇਰੀ ਮਾਸੀ ਤੇਰੀ ਮਾਂ ਨਾਲ ਐਂ ਬੋਲਦੀ ਹੁੰਦੀ, ਵੀ ਬਿੰਦ ਨੂੰ ਮਰਦੇ ਹੁਣ ਮਰ ਜਾਣ, ਵੀ ਇਹ ਤਾਂ ਉਹਦੇ 'ਤੇ ਇਹ ਬੋਲ ਬਾਣੀ ਹੈ ਹੀ ਨਹੀਂ ਸੀ, ਬਹੁਤ ਲੱਗਦੀ ਸੀ, ਵੀ ਤੈਨੂੰ ਕਿਵੇਂ ਪਾਲਿਆ। ਉਹ ਬੜਾ ਸੋਚਦੀ ਵੀ ਮੈਨੂੰ ਤਾਂ ਕਦੇ ਮਹਿਸੂਸ ਨਹੀਂ ਹੋਣ ਦਿੱਤਾ ਮੇਰੀ ਮਾਸੀ ਨੇ, ਵੀ ਲੋਕ ਕੀ ਦੱਸਦੇ ਨੇ। ਸੁੱਖੀ ਨੇ ਉਹਨੂੰ ਪਾਲਿਆ ਵੀ ਆਪਦੀ ਧੀ ਬਣਾ ਕੇ ਸੀ, ਉਹਨੂੰ ਕਦੇ ਵੀ ਅਹਿਸਾਸ ਨਹੀਂ ਹੋਣ ਦਿੱਤਾ ਸੀ ਵੀ ਮੈਂ ਤੇਰੀ ਮਾਸੀ ਹਾਂ ਜਾਂ ਤੇਰੇ ਮਾਂ-ਬਾਪ ਹੈ ਨਹੀਂ। ਤਾਂ ਹੁਣ ਉਹ ਕੁੜੀ ਜਵਾਨ ਹੋ ਗਈਆਂ ਦੋਨੇ। ਉਹ ਵੀ ਸੋਚਦੀ ਰਹਿੰਦੀ ਆ ਵੀ ਲੋਕ ਕਿੰਨਾ ਕੁਛ ਕਹਿੰਦੇ ਨੇ, ਵੀ ਮੈਨੂੰ ਇਹਨੇ ਕਦੇ ਫਰਕ ਨਹੀਂ ਰੱਖਿਆ, ਵੀ ਮੈਂ ਕਿਵੇਂ ਮੰਨਾਂ ਵੀ ਇਹ ਇਹੀ ਜਿਹੀ ਸੀ, ਮੇਰੀ ਮਾਂ ਨਾਲ ਇਹਨੇ ਐਂ ਕੀਤਾ।
ਚਲੋ ਜੀ, ਪੜ੍ਹ ਲਈਆਂ ਤਾਂ ਹੁਣ ਉੱਥੇ ਹੀ ਕਹਾਣੀ ਫੇਰ ਆ ਜਾਂਦੀ ਹੈ ਜਿੱਥੇ ਉਸ ਉਮਰ 'ਤੇ, ਜਿੱਥੇ ਉਹਨਾਂ ਦੋਹਾਂ ਭੈਣਾਂ ਦੀ ਉਮਰ ਸੀ, ਜੱਸੀ ਤੇ ਸੁੱਖੀ ਦੀ। ਜੱਸੀ ਦੀ ਧੀ ਵਾਸਤੇ, ਪਾਲੀ ਵਾਸਤੇ ਬਾਹਰਲਾ ਮੁੰਡਾ ਰਿਸ਼ਤਾ ਆਉਂਦਾ। ਜਦੋਂ ਉਹਦੀ ਫੋਟੋ ਦੇਖਦੇ ਨੇ, ਮੁੰਡੇ ਨੂੰ ਦੇਖਦੇ ਨੇ, ਬਹੁਤ ਸੋਹਣਾ ਮੁੰਡਾ ਹੁੰਦਾ, ਵੈਲ ਸੈਟਲਡ ਹੁੰਦਾ। ਅਤੇ ਉਹਦੇ ਮਨ 'ਚ ਹੁਣ ਸੁੱਖੀ ਦੇ ਉਹ ਪੁਰਾਣੀਆਂ ਗੱਲਾਂ ਫੇਰ ਉੱਠ ਆਉਂਦੀਆਂ ਨੇ ਵੀ ਹੈਂ, ਇਹਦੀ ਮਾਂ ਨੇ ਮੇਰੇ ਨਾਲ ਐਂ ਕਰਿਆ, ਵੀ ਹੋਵਾਂ ਨਾ ਤਾਂ ਮੈਂ ਹੁਣ ਬਦਲਾ ਲਵਾਂ ਇਹਨਾਂ ਤੋਂ। ਉਹੀ ਕੀੜਾ ਉੱਠਿਆ ਆ ਭਾਈ, ਉਹਦੀ ਥਾਂ 'ਤੇ ਪਾਲੀ ਦੀ ਤੇ ਆਪਦੀ ਧੀ ਨੂੰ, ਨੀਤੂ ਨੂੰ ਵਿਆਹ ਦਿੰਦੀ ਹੈ। ਸਾਰੇ ਹੈਰਾਨ ਹੋ ਜਾਂਦੇ ਨੇ ਵੀ ਰਿਸ਼ਤਾ ਤਾਂ ਇਹਦੇ ਲਈ ਆਇਆ ਸੀ, ਤਿਆਰੀਆਂ ਇਹਦੀਆਂ ਹੋ ਰਹੀਆਂ ਸੀ, ਵੀ ਉਹਨੂੰ ਕਹਿੰਦੇ ਵੀ ਤੈਂ ਇਹ ਕੀ ਕੀਤਾ? ਉਹਦੀ ਮਾਂ ਅਤੇ ਬਾਪ ਨੇ ਉਹਨੂੰ ਬੜਾ ਕਿਹਾ ਵੀ ਸੁੱਖੀ, ਤੈਂ ਬਹੁਤ ਮਾੜਾ ਕੰਮ ਕਰਿਆ। ਕਹਿੰਦੀ, ਕਿਉਂ, ਤੁਸੀਂ ਨਹੀਂ ਸੀ ਮੇਰੇ ਨਾਲ ਮਾੜਾ ਕੀਤਾ? ਜਦੋਂ ਕਹਿੰਦੀ ਮੇਰੀ ਮੰਗ ਸੀ, ਮੇਰਾ ਵਿਆਹ ਸੀ, ਇਹਦੀ ਮਾਂ ਨੇ ਕਹਿੰਦੀ ਮੈਨੂੰ ਕਹਿੰਦੀ ਛਡਾ ਕੇ ਆਪ ਵਿਆਹ ਕਰਾ ਲਿਆ, ਫੇਰ ਕੀ ਹੈ? ਕਹਿੰਦੀ ਮੈਂ ਤਾਂ ਉਹ ਬਦਲਾ ਮੇਰਾ ਹੁਣ ਪੂਰਾ ਹੋ ਗਿਆ। ਇਹਦੀ ਮਾਂ ਨੇ ਕਹਿੰਦੀ ਮੈਨੂੰ ਮੇਰੀ ਮੰਗ ਖੋਹੀ ਤੀ, ਮੇਰੀ ਧੀ ਨੇ ਕਹਿੰਦੀ ਹੁਣ ਇਹਦੀ ਮੰਗ ਖੋਹ ਲਈ। ਤਾਂ ਹੁਣ ਸਾਰੇ ਇੰਨੇ ਹੈਰਾਨ ਹੁੰਦੇ ਨੇ ਵੀ ਅਸੀਂ ਤਾਂ ਸਮਝਦੇ ਸੀ ਸੁਧਰ ਗਈ, ਵੀ ਇਹਨੇ ਕੁੜੀ ਪਾਲ ਕਿਵੇਂ ਲਈ ਫਿਰ ਜੇ ਇਹਦੇ ਮਨ 'ਚ ਇੰਨੀ ਅੱਗ ਸੀ? ਕਿਉਂਕਿ ਅੱਗ ਤਾਂ ਉਹਦੇ ਮਨ 'ਚ ਹੁਣ ਉੱਠੀ ਸੀ ਰਿਸ਼ਤਾ ਆਏ ਤੋਂ ਪਹਿਲਾਂ ਤਾਂ ਉਹ ਤਰਸ ਖਾਂਦੀ ਸੀ ਬੱਚੇ 'ਤੇ। ਜਦੋਂ ਇਹ ਗੱਲ ਸੁਣੀ ਤਾਂ ਉਹਦੇ ਮਾਂ-ਬਾਪ ਸੁੱਖੀ ਦੇ ਉਹ ਦੋਹਤੀ ਨੂੰ ਆਪਦੀ ਨੂੰ ਆਪਦੇ ਕੋਲ ਲੈ ਆਉਂਦੇ ਨੇ ਵੀ ਆਪਾਂ ਹੁਣ ਨਹੀਂ ਇਹਨੂੰ ਇੱਥੇ ਛੱਡਦੇ। ਉਹ ਬਹੁਤ ਕਹਿੰਦੀ ਹੈ ਸੁੱਖੀ ਅਤੇ ਉਹਦੇ ਘਰ ਵਾਲਾ ਵੀ ਤੁਸੀਂ ਲਿਜਾਓ ਨਾ, ਅਸੀਂ ਹੁਣ ਇਹਦਾ ਵੀ ਵਿਆਹ ਕਰਾਂਗੇ ਬਾਅਦ 'ਚੋਂ, ਵੀ ਹੁਣ ਮੁੰਡਾ ਲੱਭ ਕੇ ਇਹਦਾ ਕਰ। ਉਹ ਕਹਿੰਦੇ ਵੀ ਨਾ, ਸਾਨੂੰ ਹੁਣ ਸੁੱਖੀ 'ਤੇ ਕੋਈ ਭਰੋਸਾ ਨਹੀਂ ਹੈਗਾ। ਤਾਂ ਉਹ ਲਿਆਉਂਦੇ ਨੇ, ਲਿਆ ਕੇ ਫੇਰ ਉਹ ਮੁੰਡਾ ਦੇਖ ਕੇ ਉਹਦਾ ਪਾਲੀ ਦਾ ਵਿਆਹ ਕਰਦੇ ਨੇ ਵਧੀਆ ਘਰੇ, ਅਤੇ ਨਾਲੇ ਉਹਦੇ ਦਾਦਾ ਦਾਦੀ ਖੁਸ਼ ਹੁੰਦੇ ਨੇ। ਸੋ ਉਸ ਤੋਂ ਬਾਅਦ ਫਿਰ ਮਾਂ ਬਾਪ ਨੇ ਸੁੱਖੀ ਦਾ ਵੀ ਖਹਿੜਾ ਛੱਡਤਾ। ਕਹਿੰਦੇ ਵੀ ਤੈਂ, ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਤੇਰੇ ਅੰਦਰ ਇੰਨੀ ਜ਼ਹਿਰ ਹੈ। ਤਾਂ ਉਸ ਤੋਂ ਬਾਅਦ ਉਹਦੇ ਜਾਣੋਂ ਆਉਣੋਂ ਹਟ ਗਏ, ਇਸ ਦੋਹਤੀ ਦੇ ਨਾਲ ਵਰਤਣ ਲੱਗ ਗਏ ਉਹ ਵੀ ਸਾਡੀ ਤਾਂ ਤੂੰ ਹੀ ਹੈ ਸਾਰਾ ਕੁਛ, ਜੋ ਕੁਛ ਵੀ ਹੈ ਸਾਡਾ ਤੂੰ ਹੈ, ਧੀ ਵੀ ਤੂੰ ਹੈ, ਦੋਹਤੀ ਵੀ ਤੂੰ ਹੈ, ਸਾਡੇ ਪੁੱਤ ਵੀ ਤੂੰ ਹੈ। ਸੋ ਇੰਨੀ ਕੁ ਕਹਾਣੀ ਹੈ ਜੀ। ਕਿਵੇਂ ਲੱਗੀ ਤੁਹਾਨੂੰ ਕਹਾਣੀ? ਆਪਦਾ ਜ਼ਰੂਰ ਕਮੈਂਟ ਰਾਹੀਂ ਆਪਦੇ ਵਿਚਾਰ ਦਿਆ ਕਰੋ। ਇਸ ਤੋਂ ਬਾਅਦ ਫਿਰ ਮਿਲਾਂਗੇ ਕਿਸੇ ਵਧੀਆ ਜਿਹੀ ਹੋਰ ਸੱਚੀ ਘਟਨਾ ਲਈ ਕਹਾਣੀ ਨਾਲ। ਧੰਨਵਾਦ ਜੀ।